ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਅਸੀਂ ਇੱਕ ਅਜਿਹੇ ਅੰਗਰੇਜ਼ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਸਿਰਫ ਸਿੱਖ ਧਰਮ ਨੂੰ ਪੜ੍ਹਿਆ ਹੀ ਨਹੀਂ, ਉਸ ਨੂੰ ਦਿਲੋਂ ਅਪਣਾਇਆ ਤੇ ਸਿੱਖ ਧਰਮ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਇਹ ਟੌਪਿਕ ਇੰਨਾ ਜ਼ਿਆਦਾ ਖਾਸ ਹੈ ਕਿ ਤੁਸੀਂ ਇੰਟਰਨੈਟ ਦੇ ਉੱਪਰ ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਪਾਓਗੇ, ਨਾ ਹੀ ਤੁਹਾਨੂੰ ਕਿਸੇ ਆਰਟੀਕਲ ਦੇ ਉੱਪਰ ਇਸ ਦੇ ਬਾਰੇ ਪੜ੍ਹਨ ਨੂੰ ਮਿਲੇਗਾ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਮਿਸਟਰ ਮੈਕਸ ਆਰਥਰ ਮੈਟਕਾਫ ਬਾਰੇ, ਉਹ ਵਿਅਕਤੀ ਜਿਸ ਨੇ ਪਹਿਲੀ ਵਾਰ ਅੰਗਰੇਜ਼ੀ ਦੇ ਵਿੱਚ ਸਿੱਖ ਧਰਮ ਦੇ ਉੱਪਰ ਇੱਕ ਪੂਰਾ ਗ੍ਰੰਥ ਲਿਖਿਆ। ਅਸੀਂ ਅਕਸਰ ਹੀ ਇਤਿਹਾਸ ਦੇ ਵਿੱਚ ਜ਼ਰੂਰ ਸੁਣਿਆ ਹੋਵੇਗਾ ਕਿ ਅੰਗਰੇਜ਼ਾਂ ਨੇ ਕਿਸ ਤਰੀਕੇ ਦੇ ਨਾਲ ਭਾਰਤੀਆਂ ਦੇ ਨਾਲ ਵਿਵਹਾਰ ਕੀਤਾ, ਕਿਸ ਤਰੀਕੇ ਦੇ ਨਾਲ ਉਹ ਡਿਸਕ੍ਰਿਮੀਨੇਸ਼ਨ ਕਰਦੇ ਸੀ, ਪਰ ਉਹਨਾਂ ਵਿੱਚੋਂ ਕਈ ਅਜਿਹੇ ਅਫਸਰ ਵੀ ਸਨ ਜੋ ਭਾਰਤੀਆਂ ਵਾਸਤੇ ਆਪਣੇ ਦਿਲ ਦੇ ਵਿੱਚ ਪਿਆਰ ਰੱਖਦੇ ਸੀ, ਤੇ ਉਹਨਾਂ ਵਿੱਚੋਂ ਹੀ ਇੱਕ ਸੀ ਮਿਸਟਰ ਮੈਕਸ, ਜਿਨ੍ਹਾਂ ਨੇ ਸਿੱਖ ਧਰਮ ਦੇ ਲਈ ਆਪਣੀਆਂ ਸੇਵਾਵਾਂ ਦਿੱਤੀਆਂ। ਸੋ ਚਲੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਚਲੋ ਆਪਣੀ ਸੁਰਤ ਨੂੰ ਲੈ ਜਾਓ ਗਿਆਰਾਂ ਸਤੰਬਰ ਅਠਾਰਾਂ ਸੌ ਅਠੱਤੀ ਨੂੰ, ਜਦੋਂ ਮੈਕਸ ਆਰਥਰ ਦਾ ਜਨਮ ਆਇਰਲੈਂਡ ਦੇ ਵਿੱਚ ਹੁੰਦਾ ਹੈ। ਉਹਨਾਂ ਦੀ ਸ਼ੁਰੂਆਤੀ ਸਿੱਖਿਆ ਆਇਰਲੈਂਡ ਦੇ ਵਿੱਚ ਹੀ ਹੋਈ, ਪਰ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਉਹ ਇੰਗਲੈਂਡ ਸ਼ਿਫਟ ਕਰ ਜਾਂਦੇ ਨੇ। ਉੱਥੇ ਉਹਨਾਂ ਨੇ ਆਰਥਰ ਯੂਨੀਵਰਸਿਟੀ ਤੋਂ ਆਪਣੀ ਹਾਇਰ ਐਜੂਕੇਸ਼ਨ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਈਏਐਸ ਐਗਜ਼ਾਮ ਕੁਆਲੀਫਾਈ ਕੀਤਾ। ਅਠਾਰਾਂ ਸੌ ਚੌਂਹਠ ਦੇ ਵਿੱਚ ਉਹ ਭਾਰਤ ਆਏ ਤੇ ਉੱਥੇ ਡਿਪਟੀ ਕਮਿਸ਼ਨਰ ਤੈਨਾਤ ਹੋਏ। ਉਹ ਬ੍ਰਿਟਿਸ਼ ਸਰਕਾਰ ਦੇ ਅੰਡਰ ਨੌਕਰੀ ਕਰ ਰਹੇ ਸੀ, ਜਿਸ ਕਰਕੇ ਬ੍ਰਿਟਿਸ਼ ਸਰਕਾਰ ਨੇ ਹੀ ਉਹਨਾਂ ਦੀ ਪੰਜਾਬ ਦੇ ਵਿੱਚ ਨੌਕਰੀ ਲਾਈ ਸੀ। ਇਹੀ ਪੰਜਾਬੀ ਮਿੱਟੀ ਉਹਨਾਂ ਦੇ ਦਿਲ ਨੂੰ ਅਤ ਗਹਿਰਾਈ ਦੇ ਨਾਲ ਛੋਹਣ ਲੱਗੀ। ਉਹਨਾਂ ਨੂੰ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਸੰਦ ਆਏ। ਉਹਨਾਂ ਨੂੰ ਸਿੱਖ ਧਰਮ, ਉੱਥੇ ਦਾ ਕਲਚਰ ਤੇ ਉੱਥੇ ਦੇ ਲੋਕ ਤੇ ਉਹਨਾਂ ਦੇ ਰਹਿਣ ਸਹਿਣ ਦਾ ਤਰੀਕਾ ਬਹੁਤ ਜ਼ਿਆਦਾ ਛੋਹਣ ਲੱਗ ਗਿਆ। ਲਾਹੌਰ ਦੇ ਵਿੱਚ ਰਹਿੰਦੇ ਰਹਿੰਦੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਭਾਈ ਤਖਤ ਸਿੰਘ, ਸੋਹਣ ਸਿੰਘ ਲਾਂਬਾ ਤੇ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਗੁਰਵਿਦਵਾਨ। ਇਹਨਾਂ ਦੀ ਸੰਗਤ ਨੇ ਇਸ ਗੋਰੇ ਦੀ ਸੋਚ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਤੇ ਜਦ ਕਦੇ ਵੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਤਾਂ ਉਹਨਾਂ ਨੂੰ ਮਨ ਦੇ ਵਿੱਚ ਇੱਕ ਵੱਖਰਾ ਹੀ ਸੰਤੋਖ ਆਉਂਦਾ। ਉਹ ਇਹ ਚੀਜ਼ ਸਮਝ ਚੁੱਕੇ ਸੀ ਕਿ ਸਿੱਖ ਧਰਮ ਇੱਕ ਧਾਰਮਿਕ ਵਿਵਸਥਾ ਨਹੀਂ, ਇਹ ਬਹੁਤ ਹੀ ਉੱਚੇ ਦਰਜੇ ਤੇ ਜ਼ਿੰਦਗੀ ਜਿਉਣ ਦਾ ਤਰੀਕਾ ਹੈ। ਮੈਟਕਾਲਫ ਨੇ ਇਹ ਚੀਜ਼ ਲਿਖੀ, "There is no religion like Sikhism that uplift the soul through discipline, equality and devotion." ਪਰ ਕਾਫੀ ਸਮਾਂ ਅੰਗਰੇਜ਼ੀ ਸਰਕਾਰ ਦੇ ਥੱਲੇ ਕੰਮ ਕਰਨ ਤੋਂ ਬਾਅਦ ਮੈਕਸ ਨੂੰ ਇੱਕ ਚੀਜ਼ ਸਮਝ ਆਉਂਦੀ ਹੈ ਕਿ ਉਹਨਾਂ ਦੀ ਤੇ ਅੰਗਰੇਜ਼ੀ ਸਰਕਾਰ ਦੀ ਸੋਚ ਬਹੁਤ ਜ਼ਿਆਦਾ ਵੱਖਰੀ ਹੈ ਤੇ ਉਹ ਉਹ ਕੰਮ ਨਹੀਂ ਕਰ ਸਕਦੇ ਜੋ ਅੰਗਰੇਜ਼ੀ ਸਰਕਾਰ ਉਹਨਾਂ ਤੋਂ ਕਰਾਉਣਾ ਚਾਹੁੰਦੀ ਹੈ, ਜਿਸ ਕਰਕੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੇ ਆਪਣੀ ਨੌਕਰੀ ਨੂੰ ਛੱਡ ਦਿੱਤਾ। ਉਹਨਾਂ ਨੇ ਹੁਣ ਆਪਣਾ ਸਾਰਾ ਸਮਾਂ ਸਿੱਖ ਇਤਿਹਾਸ ਤੇ ਗੁਰਬਾਣੀ ਦੀ ਖੋਜਾਂ ਦੇ ਅੰਦਰ ਸਮਰਪਿਤ ਕਰ ਦਿੱਤਾ ਤੇ ਮੈਕਸ ਨੇ ਹੁਣ ਕਾਫੀ ਸਮਾਂ ਖੋਜ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਸਿੱਖ ਧਰਮ ਤੋਂ ਰਿਲੇਟਡ ਕਈ ਸਾਰੀਆਂ ਕਿਤਾਬਾਂ ਲਿਖੀਆਂ, ਜਿਵੇਂ ਕਿ Sikh Religion, Its Guru, Sacred Reading ਤੇ ਆਥਰਸ ਨਾਮਕ ਕਈ ਸਾਰੀਆਂ ਕਿਤਾਬਾਂ ਲਿਖੀਆਂ ਤੇ ਉਹਨਾਂ ਨੇ ਇਹ ਛੇ ਭਾਗਾਂ ਵਾਲੀ ਗ੍ਰੰਥਮਾਲਾ ਤਿਆਰ ਕੀਤੀ ਜੋ ਸਿੱਖੀਜ਼ਮ ਦੇ ਉੱਪਰ ਲਿਖੀ ਗਈ ਸੀ ਤੇ ਇਸ ਨੂੰ ਉੱਨੀ ਸੌ ਨੌ ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਦੇ ਵੱਲੋਂ ਛਾਪਿਆ ਗਿਆ ਸੀ। ਇਹਨਾਂ ਸਾਰੀਆਂ ਕਿਤਾਬਾਂ ਦੇ ਵਿੱਚ ਮੈਕਸ ਨੇ ਸਾਡੇ ਦਸਾਂ ਗੁਰੂਆਂ ਬਾਰੇ ਗੱਲ ਕੀਤੀ ਤੇ ਉਹਨਾਂ ਦੇ ਉਪਦੇਸ਼ਾਂ ਦੇ ਬਾਰੇ ਗੱਲ ਕੀਤੀ ਤੇ ਸਿੱਖ ਰੂਹਾਨੀ ਪਰੰਪਰਾ ਦੇ ਬਾਰੇ ਗੱਲ ਕੀਤੀ। ਇਹ ਕੋਈ ਸਧਾਰਨ ਪੁਸਤਕ ਨਹੀਂ ਸੀ, ਇਹ ਇੱਕ ਇਤਿਹਾਸਿਕ ਮੌਲਿਕ ਸਿੱਖ ਦਸਤਾਵੇਜ਼ ਸੀ। ਮੈਟਕਾਲਫ ਨੇ ਸਿੱਖ ਮੂਲ ਗ੍ਰੰਥਾਂ, ਪੁਰਾਣੀਆਂ ਜਨਮ ਸਾਖੀਆਂ ਤੇ ਵੈਦਿਕ, ਇਸਲਾਮਿਕ ਅਤੇ ਮਿਸ਼ਨਰੀ ਸਰੋਤਾਂ ਦੇ ਨਾਲ ਤੁਲਨਾ ਕਰਕੇ ਸਿੱਖ ਧਰਮ ਦੀ ਸੁਲੱਖਣਤਾ ਨੂੰ ਰੋਸ਼ਨ ਕੀਤਾ। ਉਸ ਸਮੇਂ ਇੱਕ ਅਖਬਾਰ ਵੀ ਛਪਦੀ ਹੁੰਦੀ ਸੀ ਜਿਸ ਦਾ ਨਾਮ ਸੀ ਦ ਖਾਲਸਾ ਤੇ ਇਸ ਨੂੰ ਪੰਜਾਬੀ, ਉਰਦੂ ਤੇ ਹਿੰਦੀ ਤੇ ਇੰਗਲਿਸ਼ ਦੇ ਵਿੱਚ ਛਾਪਿਆ ਜਾਂਦਾ ਸੀ ਤੇ ਇਸ ਅਖਬਾਰ 'ਚ ਅੰਗਰੇਜ਼ੀ ਨੂੰ ਸਾਂਭਿਆ ਮੈਕਸ ਨੇ। ਉਹ ਲਗਾਤਾਰ ਸਿੱਖੀ ਵਾਸਤੇ ਲਿਖਦੇ ਰਹਿੰਦੇ ਸੀ ਤੇ ਉਹ ਸਿੱਖੀ ਦੀ ਆਵਾਜ਼ ਬਣ ਗਏ। ਤੇ ਭਾਈ ਕਾਹਨ ਸਿੰਘ ਨਾਭਾ ਜੀ ਦੀ ਸੰਗਤ ਦੇ ਨਾਲ ਮੈਕਸ ਨੇ ਕਾਫੀ ਜ਼ਿਆਦਾ ਕੁਝ ਸਮਝਿਆ ਤੇ ਉਹ ਕੁਝ ਸਮੇਂ ਨਾਭਾ ਦੇ ਵਿੱਚ ਵੀ ਰਹੇ ਤੇ ਉੱਥੇ ਹੀ ਉਹਨਾਂ ਨੇ ਬਹੁਤ ਸਾਰੀਆਂ ਜਨਮ ਸਾਖੀਆਂ ਨੂੰ ਪੜ੍ਹਿਆ ਤੇ ਬਹੁਤ ਸਾਰੀਆਂ ਰਚਨਾਵਾਂ ਨੂੰ ਦੁਬਾਰਾ ਸੋਧਿਆ। ਤੇ ਮੈਕਸ ਹੁਣ ਇੱਕ ਇਹੋ ਜਿਹਾ ਇਨਸਾਨ ਬਣ ਗਿਆ ਸੀ ਜੋ ਪੱਛਮੀ ਦੁਨੀਆ ਨੂੰ ਸਿੱਖ ਧਰਮ ਦੀ ਮਹਾਨਤਾ ਸਮਝਾ ਰਿਹਾ ਸੀ। ਤੇ ਉਹਨਾਂ ਨੇ ਕਈ ਅੰਗਰੇਜ਼ ਲੇਖਾਂ ਦੇ ਵਿੱਚ ਵੀ ਇਹ ਜ਼ੋਰ ਦਿੱਤਾ ਕਿ ਸਿੱਖ ਧਰਮ ਨਾ ਹੀ ਹਿੰਦੂ ਧਰਮ ਦਾ ਹਿੱਸਾ ਹੈ, ਨਾ ਹੀ ਕਿਸੇ ਹੋਰ ਸ਼ਾਖਾ ਦਾ, ਉਹ ਆਪਣਾ ਹੀ ਇੱਕ ਸੱਚਾ ਤੇ ਪਵਿੱਤਰ ਧਰਮ ਹੈ। ਆਪਣੀਆਂ ਸੇਵਾ ਦੇਣ ਤੋਂ ਬਾਅਦ ਮੈਕਸ ਦੀ ਮੌਤ ਹੁੰਦੀ ਹੈ ਪੰਦਰਾਂ ਮਾਰਚ ਅਠਾਰਾਂ ਸੌ ਉੱਨੀ ਨੂੰ। ਉਹਨਾਂ ਨੇ ਆਪਣੀ ਆਖਰੀ ਸਾਹਾਂ ਤੱਕ ਸਿੱਖ ਧਰਮ ਦੀ ਸੇਵਾ ਕੀਤੀ, ਪਰ ਦੁੱਖ ਦੀ ਗੱਲ ਤਾਂ ਇਹ ਹੈ ਕਿ ਮੈਕਸ ਦੀ ਸੇਵਾ ਤੇ ਉਹਨਾਂ ਦੀਆਂ ਲਿਖਤਾਂ ਨੂੰ ਜਿੰਨਾ ਜ਼ਿਆਦਾ ਸਨਮਾਨ ਮਿਲਣਾ ਚਾਹੀਦਾ ਸੀ, ਉਹ ਅੱਜ ਉਹਨਾਂ ਨੂੰ ਨਹੀਂ ਮਿਲ ਰਿਹਾ ਹੈ। ਮੈਕਸ ਤੋਂ ਪਹਿਲਾਂ ਜੋਸਫ ਡੇਵਿਡ ਕੈਂਡਲ ਨੇ ਵੀ ਅਠਾਰਾਂ ਸੌ ਉਣੰਜਾ ਦੇ ਵਿੱਚ ਇੱਕ ਕਿਤਾਬ ਲਿਖੀ, The History of Sikhs from Origin to the Battle of Sutlej, ਪਰ ਉਸ ਦੇ ਵਿੱਚ ਜ਼ਿਆਦਾ ਰਣਨੀਤਿਕ ਤੇ ਸਿਆਸੀ ਅੰਦਾਜ਼ਾ ਸੀ, ਜਦ ਕਿ ਮੈਕਸ ਨੇ ਧਾਰਮਿਕ ਤੇ ਆਸਤਿਕ ਸੰਬੰਧ ਨੂੰ ਸਮਝਦੇ ਹੋਏ ਆਪਣੀ ਕਿਤਾਬ ਲਿਖੀ। ਸਿੱਖ ਕੌਮ ਅੱਜ ਵੀ ਮੈਕਸ ਆਲਟਰ ਮੈਟਕਾਫ ਨੂੰ ਯਾਦ ਕਰਦੀ ਹੈ ਤੇ ਅਨੇਕਾਂ ਹੀ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੇ ਨਾਮ ਦੀਆਂ ਲਾਇਬ੍ਰੇਰੀਆਂ ਵੀ ਬਣੀਆਂ ਹੋਈਆਂ ਨੇ ਤੇ ਅੱਜ ਵੀ ਉਹਨਾਂ ਦੀਆਂ ਕਿਤਾਬਾਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਰੱਖਿਆ ਗਿਆ ਹੈ ਤੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਹੈ ਸਿੱਖੀਜ਼ਮ ਦੇ ਬਾਰੇ ਜਾਣਨ ਦੇ ਲਈ। ਮਿਸਟਰ ਮਿਲਕਾਫ ਇੱਕ ਇਹੋ ਜਿਹੇ ਇਨਸਾਨ ਸਨ ਜੋ ਸਾਨੂੰ ਇਹ ਸਮਝਾਉਂਦੇ ਸੀ ਕਿ ਧਰਮ ਜਾਤ ਪਾਤ ਦੀ ਚੀਜ਼ ਨਹੀਂ, ਸਗੋਂ ਆਤਮਿਕ ਖੋਜ ਤੇ ਸੱਚਾਈ ਦੀ ਚੀਜ਼ ਹੈ। ਉਹਨਾਂ ਦੀ ਕਲਮ ਨੇ ਜਿਹੜਾ ਇਤਿਹਾਸ ਲਿਖਿਆ, ਉਹ ਅੱਜ ਵੀ ਅਨੇਕਾਂ ਹੀ ਵਿਦਵਾਨਾਂ ਤੇ ਸਟੂਡੈਂਟਸ ਦੇ ਲਈ ਇੱਕ ਦੀਵਾ ਹੈ। ਜੇਕਰ ਤੁਸੀਂ ਵੀ ਮਿਸਟਰ ਮਿਲਕਾਫ ਨੂੰ ਇੱਕ ਸੱਚਾ ਸਿੱਖ ਧਰਮ ਪਿਆਰਾ ਸਮਝਦੇ ਹੋ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਜਿਹੜੇ ਸਾਡੇ ਸਿੱਖ ਭੈਣ ਭਰਾ ਅੱਜ ਇਹਨਾਂ ਨੂੰ ਨਹੀਂ ਜਾਣਦੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਪਾਏ ਤੇ ਉਹਨਾਂ ਨੂੰ ਵੀ ਇਹ ਇਤਿਹਾਸ ਪਤਾ ਲੱਗ ਪਾਏ। ਤੇ ਸਾਨੂੰ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਕਿਸ ਇਨਸਾਨ ਦੇ ਉੱਪਰ ਚਾਹੁੰਦੇ ਹੋ।